ਲਓ ਜੀ ਮਿੱਤਰੋ, ਭਰਾ ਆਏ ਨੇ ਜੀ ਕੋਟਲਾ ਮੇਹਰ ਸਿੰਘ ਵਾਲਾ। ਤੇ ਇਹ ਬਾਈ ਜੀ ਕਾਲੀ ਪਗਟੀ ਵਾਲੇ ਕਾਫੀ ਟਾਈਮ ਤੋਂ ਆਪਣੀਆਂ ਵੀਡੀਓ ਦੇਖਦੇ ਸੀ। ਇਹ ਬਾਈ ਨੇ ਲਈ ਆ ਝੋਟੀ, ਪਰ ਇਹਦੀ ਗੱਲ ਮੰਨ ਕੇ ਚੱਲਦਾ, ਵਧੀਆ ਬੰਦਾ, ਸਿਆਣਾ ਸੁਲਝਿਆ ਹੋਇਆ ਬੰਦਾ, ਸਲਾਹ ਵੀ ਚੰਗੀ ਦਿੰਦਾ ਤੇ ਝੋਟੀ ਵੀ ਪੂਰੀ ਟੌਪ ਕਲਾਸ ਹੀ ਪਸੰਦ ਕਰੀ ਆ। ਝੋਟੀ ਆਪਣੀ ਇਹ ਜੀ ਮਿੱਤਰੋ, ਬੱਚੇ ਦੇ ਹਿਸਾਬ ਨਾਲ ਤਾਂ ਹਜੇ ਮੰਨ ਲਓ ਬੌਲੀ ਚੋਂ ਬਾਹਰ ਆ ਬਾਈ, ਹਨਾ?
ਹਾਂਜੀ, ਹਾਂਜੀ।
10 ਕੁ ਦਿਨ ਮੈਂ ਕਿਹਾ, ਪਰ ਘੱਟ ਟਾਈਮ ਦੀ ਸੂਈ ਹੋਊ। ਬਹੁਤ ਚੰਗੀ ਝੋਟੀ ਆ। ਆਪਾਂ ਮੰਨ ਕੇ ਇਹ ਆਈਡੀਆ ਲਾ ਲਓ ਵੀ ਚੌਥਾ ਸੂਆ ਹੋਊ ਵੱਧ ਤੇ ਵੱਧ। ਵੈਸੇ ਸਰੀਰਕ ਪੱਖੋਂ ਤੀਜਾ ਸੂਆ ਹੀ ਲੱਗਦੀ ਆ, ਸਿੰਗਾਂ ਤੋਂ ਲੱਗਦੀ ਆ ਚੌਥਾ। ਪਹਿਲਾਂ ਬੌਲੀ ਚੋਂ ਨਿਕਲਣ ਸਾਰ ਹੀ ਵਧੀਆ ਝੋਟੀ ਦੁੱਧ ਨੂੰ ਰਿਕਾਰਡ ਕਰ ਗਈ। ਤੇ ਬਾਕੀ ਆਪਣਾ ਜਿਹੜਾ ਤਕਰੀਬਨ ਐਡੀ ਦੂਰੋਂ ਬੰਦਾ ਮਾਣ ਰੱਖ ਕੇ ਆਉਂਦਾ, ਬਾਈਆਂ ਦਾ ਮਨ ਖੁਸ਼ ਹੋਇਆ। ਸਾਰੀਆਂ ਝੋਟੀਆਂ ਦੇਖ ਕੇ ਉਲਝ ਗਏ ਹੋਵੋਗੇ ਵੀ ਕਿਹੜੀ ਲਈਏ, ਕਿਹੜੀ ਛੱਡੀਏ, ਕਿਉਂਕਿ ਆਪਣੇ ਕੋਲੇ ਬਾਈ ਤਕਰੀਬਨ ਦੇਖੋ 35-40 ਝੋਟੀਆਂ ਹੁੰਦੀਆਂ ਨੇ ਹਰ ਵੇਲੇ। ਤੇ ਬਾਈ ਉਹਨਾਂ ਦਾ ਇੱਕ ਲਾਂਭਾ ਵੀ ਸੀ ਸਿਰ, ਇਹ ਕਹਿੰਦਾ ਪਹਿਲਾਂ ਅਸੀਂ ਮੁੜ ਕੇ ਗਏ, ਪਹਿਲਾਂ ਮੁੜ ਕੇ ਗਏ ਸੀ ਨਾ?
ਹਾਂਜੀ।
ਪਹਿਲਾਂ ਇਹ ਬਾਈ ਮੁੜ ਕੇ ਗਏ ਤੇ ਫਿਰ ਮੁੜ ਕੇ ਔਖਾ ਹੋ ਜਾਂਦਾ ਇਹ ਕੰਮ ਦਾ, ਕਿਉਂਕਿ ਦੂਰੋਂ ਜਦੋਂ ਬੰਦੇ ਨੇ ਆਉਣਾ। ਪਹਿਲਾਂ ਵੀ ਬਾਈ ਆਏ ਸੀ ਇੱਕ, ਉਹ ਵੀ ਕਹਿੰਦੇ ਅਸੀਂ ਪਹਿਲਾਂ ਮੁੜ ਕੇ ਗਏ, ਇੱਕ ਸਵੇਰੇ ਝੋਟੀ ਦਾ ਸੌਦਾ ਹੋਇਆ ਵਾ। ਤੇ ਹੁਣ ਤਾਂ ਕਰਕੇ ਆਪਾਂ ਤੀਜੇ ਕੁ ਦਿਨ ਬਾਅਦ ਫੇਰ ਵੀ ਆਪਣੀ ਗੱਡੀ ਆ ਜਾਂਦੀ ਆ। ਹੁਣ ਮੰਨ ਲਓ ਅਸੀਂ 10-15 ਕੁ ਦਿਨਾਂ ਦੇ ਵਿੱਚ ਜਾਇਆ ਕਰਾਂਗੇ, ਕੇਰਾਂ ਉੱਥੇ ਜਾ ਕੇ 25-30 ਝੋਟੀਆਂ ਨਿਗਾਹ 'ਚ ਹੋ ਜਾਂਦੀਆਂ ਨੇ। ਹੁਣ ਇੱਕ ਗੱਡੀ ਆਪਣੀ ਆਈ ਸੀ 13 ਤਰੀਕ ਨੂੰ, ਉਹ ਡੌਗ ਮਾਰਨ ਤੋਂ ਬਾਅਦ ਫਿਰ 14, 15, 16, 17, 18 ਨੂੰ, ਫਿਰ 22 ਤਰੀਕ ਨੂੰ ਆਈ ਤੇ ਇੱਕ ਕੱਲ੍ਹ 27 ਤਰੀਕ ਨੂੰ ਆ ਗਈਆਂ। ਆਹ ਸਾਰੀਆਂ ਝੋਟੀਆਂ ਆਹ ਆਪਣੀਆਂ 27 ਤਰੀਕ ਵਾਲੀਆਂ ਨੇ। ਇਹ ਹੁਣ 2 ਦਿਨ ਦੇ ਵਿੱਚ ਆਪਾਂ ਨੂੰ ਰਿਜ਼ਲਟ ਦੇ ਦੇਣਗੀਆਂ, ਫਿਰ ਆਪਾਂ ਇਹਨਾਂ ਬਾਰੇ ਵੀ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ। ਹੁਣ ਆਹ ਸਾਰੀਆਂ ਦੋਨੋਂ ਲਾਈਨਾਂ ਪਾਸ ਨੇ ਪੂਰੀਆਂ, ਦੁੱਧ ਨੂੰ ਐਨ ਓਕੇ ਰਿਪੋਰਟ ਨੇ। ਘਰੋਂ ਵਾਪਸ ਦੀ ਆਪਣੀ ਗਾਰੰਟੀ ਹੁੰਦੀ ਆ, ਕੋਈ ਵੀ ਖੋਟ ਹੋਵੇ। ਦੁੱਧ ਆ ਕੇ ਦੋ ਡੰਗ ਤਸੱਲੀ ਕਰੋ, ਚੋ ਲੋ। ਲਹਿਰੇ ਬੱਚੇ ਹੋਣਗੇ, 10 ਤੋਂ 12 ਕੁ ਦਿਨ ਦੀਆਂ ਸੂਈਆਂ ਹੋਈਆਂ, ਕਿਉਂਕਿ ਆਪਾਂ ਖੋਟ ਵਾਲਾ ਪਸ਼ੂ ਲੈਂਦੇ ਨਹੀਂ, ਇਸੇ ਕਰਕੇ ਸਾਨੂੰ ਖੋਟ ਵਾਲਾ ਪਸ਼ੂ ਅੱਗੇ ਸੇਲ ਕਰਨ ਦੀ ਲੋੜ ਨਹੀਂ ਪੈਂਦੀ। ਤਾਂ ਕਰਕੇ ਹੀ ਆਪਾਂ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ ਵੀ ਜੇ ਖੋਟ ਵਾਲਾ ਪਸ਼ੂ ਹੀ ਨਹੀਂ ਲੈਣਾ, ਫਿਰ ਡਰ ਕਾਹਦਾ? ਇਦਾਂ ਹੀ ਚੈਨਲ ਨੂੰ ਜਰੂਰ ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਊਗੀ। ਸ਼ੇਅਰ ਵੀ ਕਰ ਦਿਓ ਜੀ ਵੀਡੀਓ ਨੂੰ।